ਲੋ, ਥੋੜਾ ਜਲਦੀ ਤੁਰੋ, ਇੱਕ ਤੇ ਟਾਈਮ ਇੰਨਾ ਲਾ ਦਿੰਦੇ ਜੇ, ਤੁਰੇ ਨਹੀਂ ਜਾਂਦਾ ਤੁਹਾਡੇ ਕੋਲ।
ਚਲੋ ਚਲੋ। ਹਾਂ, ਉਹ ਤਬੀਅਤ ਨਹੀਂ ਨਾ ਠੀਕ ਹੋਈ ਇਸ ਕਿਰਨ ਕਿਰਨ। ਲੈ ਮੰਜੂ ਭੈਣ ਜੀ ਬੈਠੇ, ਇੱਕ ਮਿੰਟ ਜਸਵੀਰ ਨੂੰ ਵੀ ਮਿਲ
ਚਲੋ।
ਉਹ ਪੁਸ਼
ਜਾਈ। ਆ ਜਾ ਕਿਰਨ, ਆ ਜਾ।
ਕਰਨਾ ਕੀ ਆ ਤੁਸੀਂ, ਚਲੋ ਚੱਲੀਏ।
ਉਹ 2 ਮਿੰਟ ਮਿਲ ਜਾਈਏ, 2 ਮਿੰਟ।
ਆਜੋ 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 ਪੁਸ਼ਪਿੰਦਰ ਭੈਣ ਜੀ, ਆਜੋ ਆਜੋ ਆਜੋ।
ਆ ਜਾ, ਆ ਗਿਆ, ਚੱਲ ਆ ਗਈ, ਆ ਗਈ। ਬੜੇ ਦਿਨ ਹੋ
ਚੰਗੇ ਵੇਲੇ ਵੇਲੇ। ਹੋਰ
ਸਤਿ
ਗਏ, ਮੇਲ ਹੀ ਨਹੀਂ
ਨੂੰ
ਸ਼੍ਰੀ ਅਕਾਲ ਆਂਟੀ।
ਹੋਇਆ।
ਹੋਰ ਨੂੰਹ ਰਾਣੀ ਵੀ ਨਾਲ ਆਈ ਹੈ।
ਹਾਂ, ਅਸੀਂ ਆਏ ਸੀ ਦਵਾਈ ਲੈ ਕੇ ਡਾਕਟਰ ਤੇ ਮੈਂ ਕਿਹਾ ਤੈਨੂੰ ਮਿਲ ਜਾਈਏ, ਬਾਹਰ ਬੈਠੇ।
ਆਜੋ ਆਜੋ ਆਜੋ। ਅੱਛਾ ਅੱਛਾ ਅੱਛਾ, ਚਲੋ ਵਧੀਆ ਕੀਤਾ, ਵਧੀਆ। ਅਚਾਨਕ ਹੀ ਤਾਂ ਤੁਸੀਂ ਵੇਖ ਲਿਆ ਤੇ ਆਵੇ, ਤੁਸੀਂ ਨਿਕਲ ਹੀ ਜਾਣਾ।
ਆ ਹੋਰ ਸੁਣਾਓ? ਹਾਂ ਹਾਂ,
ਆਓ ਬੈਠੋ ਬੈਠੋ ਬੈਠੋ, ਧੁੱਪੇ ਬੈਠੋ।
ਇੱਥੇ ਲਾ ਲਓ ਚੇਅਰ।
ਤੁਸੀਂ ਇੱਧਰ ਬੈਠੋ, ਧੁੱਪੇ ਬੈਠੋ, ਤੁਸੀਂ ਇੱਧਰ ਬੈਠੋ ਬੈਠੋ।
ਹਾਂ, ਜਸਵੀਰ ਕਿੱਥੇ?
ਜਸ ਉਹ ਭੈਣ ਜੀ ਥੋੜਾ ਜਿਹਾ ਨਾ ਬਾਜ਼ਾਰ ਗਏ ਆ।
ਅੱਛਾ, ਕੀ ਖਾਂਸੀ ਖੁੰਸੀ ਬਹੁਤ
ਕੀ ਹੋਇਆ? ਦਵਾਈ ਕਿਹਦੀ ਲੈਣ ਆਏ ਜੇ?
ਖਾਂਸੀ ਇੰਨੀ ਜ਼ਿਆਦੀ, ਤੁਹਾਨੂੰ ਪਤਾ ਬਹੁਤ
ਬਹੁਤ ਜ਼ਿਆਦਾ।
ਓਏ ਹੋਏ,
ਖਾਂਸੀ ਕਰਦੇ ਆ। ਜੇ ਕੁਛ ਕਹੋ ਕਿ ਆ ਨਹੀਂ ਖਾਣਾ, ਖਾਣ ਪੀਣ ਦਾ ਪਰਹੇਜ਼ ਨਹੀਂ ਆ।
ਹਾਂ, ਪਰਹੇਜ਼ ਹੁੰਦਾ ਹੀ ਨਹੀਂ, ਪਤਾ ਨਹੀਂ ਮੇਰੇ ਕੋਲ।
ਨਹੀਂ ਵੈਸੇ ਭੈਣ ਜੀ ਪਰਹੇਜ਼ ਤੇ ਬਹੁਤ ਕਰਦੇ ਆ।
ਹਾਂ,
ਨਹੀਂ ਹੁੰਦਾ ਆਂਟੀ, ਕੋਈ ਪਰਹੇਜ਼ ਨਹੀਂ ਕਰਦੇ, ਫਰਾਈਡ ਵੀ ਖਾ ਲੈਂਦੇ। ਮੈਂ ਤੇ ਕਹਿੰਦੀ ਹਾਂ ਨਾ ਖਾਇਆ ਕਰੋ।
ਚਲੋ ਦਿਲ ਤੇ ਪੁੱਤਰ ਕਰ ਹੀ ਪੈਂਦਾ ਥੋੜਾ ਬਹੁਤਾ
ਹਾਂ ਹਾਂ,
ਉਹ ਹੀ ਮੇਰਾ ਨਾ ਦਿਲ ਕਰ।
ਖਾਣ ਤੇ। ਚਲੋ ਕੋਈ ਗੱਲ ਨਹੀਂ, ਹੋਰ ਸੁਣਾਓ ਤੁਸੀਂ?
ਬਸ ਵਧੀਆ, ਮੈਂ ਕਿਹਾ ਮਿਲ ਜਾਈਏ ਤੁਹਾਨੂੰ, ਬੜੇ ਦਿਨ ਹੋ ਗਏ ਮੇਲ ਨਹੀਂ ਸੀ ਹੋਇਆ, ਕੋਈ ਗੱਲਬਾਤ ਹੀ ਨਹੀਂ ਹੋਈ।
ਨਹੀਂ ਚੰਗਾ ਕੀਤਾ ਜੇ, ਉਹ ਤੇ ਹੈ ਹੀ ਆ।
ਉਹ ਦਿਲ ਨਹੀਂ ਨਾ ਲੱਗਦਾ, ਉਹ ਅਸੀਂ ਬੈਠੇ ਰਹਿੰਦੇ ਸੀ ਇੱਥੇ।
ਨਹੀਂ ਹੁਣ ਤੁਸੀਂ ਹਿਸਾਬ ਲਾ ਲਓ, ਜਦੋਂ ਪਹਿਲਾਂ ਤੁਸੀਂ ਸਾਹਮਣੇ ਨਾਲ ਦੀ ਗਲੀ 'ਚ ਰਹਿੰਦੇ, ਮੈਂ ਤੁਹਾਨੂੰ ਆਵਾਜ਼ ਮਾਰ ਲੈਣੀ, ਭੈਣ ਜੀ ਆ ਜਾਓ, ਅਸੀਂ ਧੁੱਪੇ ਬੈਠੇ ਰਹਿਣਾ, ਜਸਵੀਰ ਨੇ, ਮੈਂ, ਤੁਸੀਂ, ਦੋ ਤਿੰਨ ਜਾਨੀਆਂ ਨੇ, ਪੁੱਤਰ ਪਤਾ ਹੀ ਨਹੀਂ ਲੱਗਦਾ ਕਿੱਦਾਂ ਟਾਈਮ ਪਾਸ ਹੋ ਗਿਆ ਵਾ।
ਹਾਂ ਹਾਂ, ਹਾਂ, ਤੇ ਹੋਰ ਕੀ, ਹਾਂ, ਬੈਠੇ ਰਹਿਣ, ਸਬਜ਼ੀਆਂ ਸੁਬਜ਼ੀਆਂ ਇੱਥੇ ਬਹਿ ਕੇ ਕੱਟ ਲੈਣੀਆਂ, ਕੋਈ ਸਾਗ ਸੂਗ।
ਤੇ ਹੋਰ ਮੈਂ ਤੇ ਆਪ ਮੰਮੀ ਨੂੰ ਕਹਿੰਦੀ ਹੁੰਦੀ ਆ, ਤੁਸੀਂ ਘਰੇ ਇਕੱਲੇ ਬੈਠੇ ਰਹਿੰਦੇ ਜੇ, ਤੁਸੀਂ ਚੱਲ ਜਿਆ ਕਰੋ ਆਂਟੀ ਹੋਣਾ
ਹਾਂ,
ਤੇ ਭੈਣ ਜੀ ਜੇ ਤੁਹਾਨੂੰ ਤੁਹਾਡੀ ਨੂੰਹ ਕਹਿੰਦੀ ਤੁਸੀਂ ਆ ਜਾਇਆ ਕਰੋ।
ਕੋਲੋਂ।
ਨਹੀਂ, ਇਹ ਤਾਂ ਨਹੀਂ ਮੈਨੂੰ ਰੋਕਦੀ, ਬਹੁਤ ਮੇਰੀ ਸੇਵਾ ਕਰਦੀ, ਬੜਾ ਧਿਆਨ ਰੱਖਦੀ ਮੇਰਾ, ਪੂਰਾ ਇੱਜ਼ਤ ਮਾਨ ਦਿੰਦੀ ਉਹ ਮੈਨੂੰ।
ਤੇ ਹੋਰ ਵੇਖੋ, ਘਰੇ ਬਹਿ ਕੇ ਕਰਨਾ ਕੀ ਇਕੱਲਿਆਂ ਨੇ ਕੰਮ?
ਹਾਂ ਹਾਂ ਹਾਂ
ਤੇ ਵੇਖੋ ਘਰ ਦਾ ਸਾਰਾ ਮੈਂ ਕਰਦੀ ਆ, ਇਹਨਾਂ ਨੂੰ ਤੇ ਮੈਂ ਹਿੱਲਣ ਨਹੀਂ ਦਿੰਦੀ।
ਅੱਛਾ, ਸਾਰਾ ਕੰਮ ਤੂੰ ਕਰਦੀ ਘਰ ਦਾ?
ਤੇ ਹੋਰ ਸਵੇਰ ਤੋਂ ਲੈ ਕੇ ਰਾਤ ਤੱਕ ਮੈਂ ਹੀ ਕੰਮ ਕਰਦੀ ਆ, ਇਹਨਾਂ ਨੂੰ ਹਿੱਲਣ ਦਿੰਦੀ ਇਹ ਤੇ ਮੈਂ ਤੇ ਸਗੋਂ ਕਹਿੰਦੀ ਆਪਣੀਆਂ ਸਹੇਲੀਆਂ ਕੋਲ ਬਹਿ ਜਾਇਆ ਕਰੋ ਜਾ ਕੇ, ਪਰ ਇਹ ਆਪ ਹੀ ਨਹੀਂ ਜਾਂਦੇ, ਪਤਾ ਨਹੀਂ
ਹਾਂ, ਸਾਰਾ ਕਰ।
ਤੇ ਚਲੋ ਕੋਈ ਗੱਲ ਨਹੀਂ ਭੈਣ ਜੀ, ਕੱਲ ਤੋਂ ਤੁਹਾਨੂੰ ਅਸੀਂ ਆਪ ਆਵਾਜ਼ ਮਾਰ ਲਾਂ ਕਰਾਂਗੇ।
ਕਿਉਂ।
ਹਾਂ ਫੇਰ ਕੀ ਹੈ।
ਚਲੋ ਦੇਖ ਲਾਂਗੇ। ਹਾਂ
ਨਹੀਂ ਦੇ
ਇਹਨਾਂ ਨੇ ਪਤਾ ਕੀ ਆ, ਇਹਨਾਂ ਦਾ ਜੀ ਨਹੀਂ ਕਰਦਾ ਘਰੋਂ ਨਿਕਲਣ ਦਾ।
ਐਵੇਂ ਨੀ ਜੀ ਕਰਦਾ, ਦੱਸ ਜੀ ਤੇ ਉਹੀ ਐ, ਅਸੀਂ ਉਹੀ ਸਹੇਲੀਆਂ ਭੈਣਾਂ ਵਾਂ।
ਹਾਂ,
ਪਰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਨਾ, ਅੰਦਰ ਰਹਿਣਾ ਜ਼ਿਆਦਾ ਪਸੰਦ ਆ, ਤਾਂ ਹੀ ਉਹ ਤਾਂ ਨਿਕਲਦੇ ਨਹੀਂ ਆ ਘਰੋਂ ਬਾਹਰ।
ਹਾਏ ਹਾਏ, ਪਹਿਲਾਂ ਭੈਣ ਜੀ ਨਿਕਲਦੇ ਸੀ ਬਾਹਰ ਤੇ ਕਿੱਡਾ ਵਧੀਆ ਸੀ, ਤਦੇ ਹੁਣ ਬਿਮਾਰ ਰਹਿਣ ਲੱਗ ਪਏ।
ਹਾਂ,
ਮੈਂ ਕਿਹਾ ਖਾਂਸੀ ਵਗੈਰਾ ਹੁੰਦੀ ਇਹਨਾਂ ਨੂੰ।
ਉਹੀ ਹੁੰਦਾ।
ਨਹੀਂ ਤੁਸੀਂ ਆਇਆ ਕਰੋ, ਅਸੀਂ ਬਾਹਰ ਬੈਠ ਕੇ ਮੂਲੀਆਂ ਗਾਜਰਾਂ
ਹਾਂ, ਨਹੀਂ,
ਤੁਸੀਂ
ਕੋਈ ਖਾਂਦਾ
ਆਵਾਂਗੀ ਆਵਾਂਗੀ।
ਆਇਆ ਕਰਨਾ ਮੰਮੀ।
ਹਾਂ, ਆਇਆ ਕਰਾਂਗੇ ਥੋੜੇ।
ਨਾ ਆ ਜਾਣਗੇ, ਫੇਰ ਕੀ ਦੱਸ। ਹੋਰ ਭੈਣ ਜੀ, ਨੂੰਹ ਰਾਣੀ ਸੇਵਾ ਸੁਵਾ ਕਰਦੀ ਤੁਹਾਡੀ?
ਸੇਵਾ ਤਾਂ।
ਹਾਂਜੀ ਹਾਂਜੀ ਆਂਟੀ, ਲੈ ਦੱਸੋ, ਇਹ ਪੁੱਛਣ ਵਾਲੀ ਗੱਲ ਆ? ਉਹ ਮੈਂ ਤੇ ਕਿਹਾ, ਮੈਂ ਤੇ ਮੰਮੀ ਨੂੰ ਜ਼ਮੀਨ ਤੇ ਪੈਰ ਨਹੀਂ ਰੱਖਣ ਦਿੰਦੀ। ਮੈਂ ਤੇ ਕਹਿੰਦੀ ਮੰਮੀ ਤੁਸੀਂ ਬੈਠ ਕੇ ਮੈਨੂੰ ਆਰਡਰ ਹੀ ਕਰਨਾ ਵਾ, ਮੈਂ ਸਾਰਾ ਕੁਝ ਤੁਹਾਨੂੰ ਪਹੁੰਚਾਈ ਜਾਣਾ ਵਾ, ਖਾਣ ਪੀਣ ਦਾ ਸਾਰਾ ਕੁਝ ਮੈਂ ਦੇਈ ਜਾਣਾ। ਪੁੱਛ ਲਓ ਇਹਨਾਂ ਨੂੰ, ਸਵੇਰ ਤੋਂ ਬੈੱਡ ਟੀ ਤੋਂ ਲੈ ਕੇ ਰਾਤ ਦਾ ਦੁੱਧ ਤੱਕ ਮੈਂ ਬੈੱਡ ਤੇ ਹੀ ਦਿੰਨੀ ਆ। ਇਹ ਉੱਠਦੇ ਥੋੜਾ ਕਿਤੇ ਘਰੋਂ, ਇਹ ਤੇ ਘਰੋਂ ਨਿਕਲਦੇ ਨਹੀਂ, ਬੈੱਡ ਤੋਂ ਥੱਲੇ ਪੈਰ ਨਹੀਂ ਲਾਉਂਦੇ। ਮੈਂ ਤੇ ਸਾਰਾ ਖਾਣਾ ਪੀਣਾ ਜੋ ਜੋ ਕਹਿੰਦੇ ਉਹੀ ਬਣਾ ਬਣਾ ਕੇ ਵੱਖਰੀਆਂ ਵੱਖਰੀਆਂ ਡਿਸ਼ਾਂ ਦਿੰਨੀ ਇਹਨਾਂ ਨੂੰ।
ਹਾਂਜੀ ਭੈਣ ਜੀ, ਸੱਚੀ ਸੇਵਾ ਕਰਦੀ ਹੈ ਜਾਂ ਗੱਲਾਂ ਨਾਲ ਹੀ ਘਰ ਪੂਰਾ ਕਰ ਲੈਂਦੀ ਹੈ?
ਲੈ ਮੰਮੀ ਦੱਸੋ ਇਹਨਾਂ ਨੂੰ, ਮੈਂ ਤੁਹਾਡੀ ਕਿੰਨੀ ਸੇਵਾ ਕਰਦੀ ਆ, ਕਿੰਨਾ ਪਿਆਰ ਕਰਦੀ ਆ ਤੁਹਾਡੇ ਨਾਲ।
ਸੇਵਾ ਤੇ ਭੈਣ ਜੀ ਬਹੁਤ ਕਰਦੀ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਹੀ ਕਰਦੀ ਰਹਿੰਦੀ ਮੇਰੀ, ਬਹੁਤ ਖਿਆਲ ਕਰਦੀ, ਮਾਵਾਂ ਮੇਰਾ ਖਿਆਲ ਕਰਦੀ ਜੇ।
ਚਲੋ ਕਰਮਾਂ ਵਾਲਿਓ ਤੁਸੀਂ, ਤੁਹਾਨੂੰ ਨੂੰਹ ਧੀ ਇਦਾਂ ਦੀ ਮਿਲੀ ਹੈ ਜਿਹੜੀ ਸੇਵਾ ਕਰਦੀ ਵੀ, ਪਰ ਕਿਸੇ ਕਿਸੇ ਨੂੰ ਮਿਲਦੀ ਹੈ ਇਹੋ ਜਿਹੀ ਨੂੰਹ।
ਹਾਂ ਹਾਂ ਹਾਂ, ਮੈਂ ਬੜੀ ਕਰਮਾਂ ਦੀ ਇਹੋ ਜਿਹੀ ਨੂੰਹ ਮਿਲੀ ਮੈਨੂੰ।
ਚਲੋ ਵਧੀਆ, ਚਲੋ ਵਧੀਆ, ਸਗੋਂ ਵਧੀਆ ਵਧੀਆ, ਇਸ ਤਰ੍ਹਾਂ ਹੀ ਹੋਣਾ ਚਾਹੀਦਾ।
ਲੈ ਆਂਟੀ ਜੀ, ਤੁਹਾਨੂੰ ਪਤਾ ਮੈਂ ਕਿੰਨੀ ਮੰਮੀ ਦੀ ਸੇਵਾ ਕਰਦੀ ਆ? ਉਹ ਇਹਨਾਂ ਨੂੰ ਘੁਮਾਉਣ ਫਿਰਾਉਣ ਤੇ ਮੈਂ ਹੀ ਤੇ ਲੈ ਕੇ ਜਾਂਦੀ ਆ। ਇਹ ਤੇ ਹੋਰ ਇਹਨਾਂ ਨੂੰ ਜਦੋਂ ਕੋਈ ਚੀਜ਼ ਚਾਹੀਦੀ, ਕੋਈ ਆ ਵੇਖੋ ਸੂਟ, ਇਹ ਮੈਂ ਹੀ ਤੇ ਲੈ ਕੇ ਦਿੱਤਾ ਵਾ।
ਚਲੋ ਵਧੀਆ ਸਗੋਂ ਬੇਟਾ।
ਹਰ ਕੀ ਕਹਿੰਦੇ 15 ਦਿਨ ਬਾਅਦ ਮੈਂ ਇਹਨਾਂ ਨੂੰ ਸ਼ਾਪਿੰਗ ਕਰਾਨੀ, 15 ਦਿਨ ਬਾਅਦ ਸੂਟ ਲੈ ਕੇ ਦਿੰਦੀ ਆ। ਕਿਤੇ ਇਹਨਾਂ ਨੇ ਕੁਝ ਖਾਣਾ ਹੋਵੇ, ਕਦੀ ਜੀ ਕਰੇ ਕਿ ਚੱਲ ਆਪਾਂ ਬਾਹਰੋਂ ਖਾਣਾ ਅੱਜ, ਆਪਾਂ ਇੱਧਰੋਂ ਉੱਧਰੋਂ ਖਾਣਾ ਵਾ, ਮੈਂ ਲੈ ਕੇ ਜਾਂਦੀ ਐਕਟਿਵਾ ਦੇ ਉੱਤੇ ਖਵਾਉਣ ਪਿਆਉਣ ਵਾਸਤੇ।
ਚਲੋ ਵਧੀਆ ਬੇਟਾ, ਧੀਆ ਪੁੱਤਰ ਕਾਹਦੇ ਵਾਸਤੇ ਬੰਦਾ ਮੰਗਦਾ, ਇਸੇ ਪਿੱਛੇ ਮੰਗਦਾ ਵਾ।
ਉਹੀ ਤੇ ਹੁਣ ਵੇਖੋ ਇਹਨਾਂ ਕੋਲ ਤੇ ਇੰਨਾ ਟਾਈਮ ਹੁੰਦਾ ਨਹੀਂ ਹੈ ਘੁੰਮਣ ਫਿਰਨ ਦਾ, ਹਨਾ?
ਕਿਉਂ, ਕਿਆ ਕਿ ਕੁਛ ਕਰਦੇ ਆ?
ਫਿਰ ਉਹ ਬਿਜ਼ਨਸ ਕਰਦੇ ਆ, ਫਿਰ ਬਿਜ਼ਨਸ ਉਹਨਾਂ ਨੇ ਬਿਜ਼ਨਸ ਸਾਂਭਣਾ ਕਿ ਘਰ ਸਾਂਭਣਾ?
ਅੱਛਾ ਅੱਛਾ, ਬਿਜ਼ਨਸ ਤੂੰ ਕਰਦੀ ਬੇਟਾ ਬਿਜ਼ਨਸ?
ਨਹੀਂ ਨਹੀਂ, ਮੈਂ ਨਹੀਂ ਇਹਨਾਂ ਦੀ ਗੱਲ ਕਰਨੀ ਆ।
ਉਹਨਾਂ ਦਾ ਤਾਂ ਮੈਨੂੰ ਪਤਾ ਹੀ ਹੈ ਬੇਟਾ, ਉਹਨਾਂ ਦਾ ਮੈਨੂੰ ਸਾਰੇ ਘਰ ਦਾ ਪਤਾ, ਕੋਈ ਕੀ ਕਰਦਾ ਕੀ ਨਹੀਂ ਕਰਦਾ।
ਹਾਂਜੀ ਹਾਂਜੀ।
ਹਾਂਜੀ।
ਵੇਖੋ ਬਾਕੀ ਹੁਣ ਵੇਖੋ ਦਵਾਈ ਇਹਨਾਂ ਨੇ ਲੈ ਕੇ ਲੈਣੀ ਸੀਗੀ।
ਹੂੰ।
ਮੈਂ ਕਿਹਾ ਕਿ ਉਹਨਾਂ ਨੂੰ ਮੈਂ ਕਵਾਂ ਕਿ ਚਲੋ ਦਵਾਈ ਲੈਣ ਚੱਲੀਏ, ਮੈਂ ਆਪ ਹੀ ਗਈ, ਇਹਨਾਂ ਦੇ ਟੈਸਟ ਟੁਸਟ ਕਰਾਣੇ ਸੀਗੇ, ਉਹ ਆਪ ਕਰਾਏ, ਕਿੰਨਾ ਕੁਛ ਕਰਾਉਣਾ ਸੀਗਾ। ਖਾਂਸੀ ਤੁਹਾਨੂੰ ਪਤਾ ਇੱਕ ਵਾਰੀ ਲੱਗ ਜੇ ਤੇ ਕਿੰਨੀ ਦੇਰ ਦੇ ਨਾਲ ਜਾਂਦੀ ਆ।
ਹਾਂ, ਜਾਂਦੀ ਨਹੀਂ ਗੀ, ਠੀਕ ਹੈ।
ਪਰਹੇਜ਼ ਇਹ 'ਚ ਬਹੁਤ ਜ਼ਿਆਦਾ ਵਾ ਇਹਨਾਂ ਦਾ, ਪੂਰਾ ਧਿਆਨ ਕਿ ਇਹਨਾਂ ਨੂੰ ਸੂਪ ਦੇਣਾ, ਇਹਨਾਂ ਨੂੰ ਦਾਲ ਦੇਣੀ, ਕਿ ਕੁਛ ਹੋਰ ਦੇਣਾ, ਕਈ ਇਹਨਾਂ ਦਾ ਕੁਛ ਜੀ ਕਰਨਾ।
ਹੂੰ ਹੂੰ।
ਤੁਹਾਨੂੰ ਪਤਾ ਮੂੰਹ ਦਾ ਟੇਸਟ ਚੇਂਜ ਹੋ ਜਾਂਦਾ ਜਦੋਂ ਦਵਾਈਆਂ ਖਾਈ ਜਾਓ ਖਾਈ ਜਾਓ।
ਆਹ ਉਹ ਤੇ ਹੈ ਹੀ ਹੈ, ਸਵਾਦ ਖਤਮ ਹੋ ਜਾਂਦਾ ਹੈ।
ਤੇ ਪੁੱਛੋ ਇਹਨਾਂ ਨੂੰ, ਮੈਂ ਕਿੰਨਾ ਇਹਨਾਂ ਨੂੰ ਸਵੇਰੇ ਖਿਚੜੀ, ਫਿਰ ਦਲੀਆ, ਫਿਰ ਸੂਪ, ਕਦੀ ਕਹਿਣਗੇ ਕਿ ਮੈਨੂੰ ਦਲੀਆ ਦੇ ਦੇ ਮਟਰ ਪਾ ਕੇ, ਕਦੀ ਕੁਛ ਕਹਿਣਗੇ, ਸਾਰਾ ਕੁਛ ਮੈਂ ਇਹਨਾਂ ਦਾ ਧਿਆਨ ਰੱਖਦੀ ਆ, ਕੱਪੜੇ ਨਾਲ ਕੱਪੜਾ, ਖਾਣ ਪੀਣ ਦੇ ਨਾਲ ਖਾਣ ਪੀਣ। ਤੇ ਪੁੱਛ ਲਓ ਇਹਨਾਂ ਨੂੰ, ਸਾਹਮਣੇ ਬੈਠੇ ਆ।
ਨਹੀਂ ਬੇਟਾ, ਮੈਂ ਉਹਨਾਂ ਨੂੰ ਤਦ ਪੁੱਛਾਂ ਜੇ ਮੈਨੂੰ ਤੇਰੇ ਤੇ ਵਿਸ਼ਵਾਸ ਨਾ ਹੋਵੇ, ਤੇ ਜਦੋਂ ਅਸੀਂ ਦੋ ਤਿੰਨ ਜਣੀਆਂ ਇਕੱਠੀਆਂ ਬੈਠਦੀਆਂ ਸੀ ਤੇ ਸਾਡੇ ਮੂੰਹ ਤੇ ਵੈਸੇ ਨਹੀਂ ਸਵਾਦ ਖਤਮ ਹੁੰਦੇ ਸੀ, ਅਸੀਂ ਕੁਛ ਨਾ ਕੁਛ ਬਣਾਈ ਜਾਂਦੇ। ਪਰ ਜਸਵੀਰ ਭੈਣ ਜੀ ਦੀ ਤੇ ਗੱਲ ਹੀ ਕੁਛ ਹੋਰ ਹੈ, ਉਹਨਾਂ ਨੇ ਤੇ ਘਰੋਂ ਹੀ ਸਮਾਨ ਬਣਾ ਬਣਾ ਕੇ ਲੈਣ, ਤੁਹਾਨੂੰ ਪਤਾ ਹੀ ਹੈ ਅਸੀਂ ਇੱਥੋਂ ਇਕੱਠਾ ਹੀ ਬਣਾਈਦਾ ਵਾ।
ਹਾਂ,
ਇਕੱਠਾ ਹੀ ਬਣਾਈਦਾ ਤੇ।
ਇਹ ਦੱਸਦੇ ਹੁੰਦੇ ਸੀਗੇ ਮੈਨੂੰ, ਕਹਿੰਦੇ ਸੀਗੇ ਕਿ ਆਪਾਂ ਬਹਿ ਜਾਣਾ ਕਰਨਾ ਵੀ ਨਾ।
ਹੂੰ।
ਮੈਂ ਤੇ ਹੁਣ ਵੀ ਕਹਿੰਦੀ ਇਹਨਾਂ ਨੂੰ ਜਾ ਕੇ ਬਹਿ ਜਿਆ ਕਰੋ, ਪਰ ਇਹਨਾਂ ਦਾ ਹੀ ਨਹੀਂ ਮਨ ਅੰਦਰੋਂ ਆਵਾਜ਼ ਦਿੰਦਾ।
ਪੁੱਤਰ, ਮੈਂ ਕੱਲ੍ਹ ਤੋਂ ਆਇਆ ਕਰਾਂ ਫਿਰ?
ਲੈ ਦੱਸ, ਇਹ 'ਚ ਪੁੱਛਣ ਵਾਲੀ ਕਿਹੜੀ ਗੱਲ ਆ?
ਮੈਂ ਕਦੀ ਤੁਹਾਨੂੰ ਕਿਸੇ ਚੀਜ਼ ਲਈ ਮਨਾ ਕੀਤਾ ਵਾ? ਜਿੱਥੇ ਮਰਜ਼ੀ ਆਓ, ਜਿੱਥੇ ਮਰਜ਼ੀ ਜਾਓ। ਅੱਗੇ ਵੀ ਤੇ ਆਂਦੇ ਜਾਂਦੇ ਹੀ ਸੀਗੇ ਪੁੱਛ ਪੁੱਛ ਕੇ। ਪੁੱਛਦੇ ਕਿੱਥੇ ਮੈਨੂੰ, ਬਸ ਕਹਿਣਾ ਕਿ ਮੈਂ ਜਾਵਾਂ, ਮੈਂ ਕਹਿਣਾ ਲੈ ਜਾਓ। ਇਹ 'ਚ ਪੁੱਛਣ ਵਾਲੀ ਕਿਹੜੀ ਗੱਲ ਆ?
ਲੋ ਭੈਣ ਜੀ, ਹੋਰ ਕੀ ਚਾਹੀਦਾ ਵੈ? ਹੁਣ ਤੁਸੀਂ ਕੱਲ ਤੋਂ ਆ ਜਾਣਾ ਕਰਨਾ। ਬੇਟਾ, ਤੂੰ ਆਪ ਛੱਡ ਜਾਇਆ ਕਰੀ ਇਹਨਾਂ ਨੂੰ, ਤੇ ਨਾਲੇ ਜਸਵੀਰ ਭੈਣ ਜੀ ਨਾਲ ਅਸੀਂ ਇਕੱਠੇ ਬਵਾਂ ਖਲੋਵਾਂਗੇ ਤਿੰਨੇ ਚਾਰੇ ਜਾਨੀਆਂ ਉਧਰ। ਹੁਣ ਤੁਸੀਂ ਬੈਠੋ, ਦੱਸੋ ਪਹਿਲਾਂ ਕੀ ਖਾਣਾ ਬੇਟਾ? ਚਾਹ ਬਣਾਵਾਂ, ਕੀ ਬਣਾਵਾਂ?
ਨਾ ਨਾ ਆਂਟੀ, ਗੱਲ ਪਤਾ ਕੀ ਆ, ਹੁਣ ਨਾ ਹੋ ਗਿਆ ਮੰਮੀ ਦੀ ਦਵਾਈ ਦਾ ਟਾਈਮ।
ਇੱਥੇ ਦੇ ਦੇ ਦਵਾਈ ਬੇਟਾ, ਮੈਂ ਕੁਛ ਖਵਾ ਬਣਾ ਦਿੰਨੀ ਇਹਨਾਂ ਨੂੰ।
ਨਾ ਨਾ, ਘਰੇ ਮੈਂ ਸਾਰਾ ਕੁਝ ਬਣਾ ਕੇ ਆਈ, ਦਲੀਆ ਪਤਲਾ ਪਤਲਾ ਖਾਂਦੇ, ਉਹ ਬਣਾ ਕੇ ਆਈ ਆ।
ਅੱਛਾ ਅੱਛਾ ਅੱਛਾ
ਥੋੜਾ ਰੈਸਟ ਕਰ ਲਾਂਗੇ ਦਵਾਈ ਨਾਲ, ਤੁਹਾਨੂੰ ਪਤਾ ਬਾਅਦ ਚ ਨੀਂਦ ਆਉਣ ਲੱਗ ਪੈਂਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ। ਚੱਲ ਕੱਲ ਤੁਸੀਂ ਆਉਂਗੇ ਨਾ, ਕੁਛ ਨਾ ਖਵਾ ਕੇ ਇਹਨਾਂ ਨੂੰ ਭੇਜੀ, ਅਸੀਂ ਆਪੇ ਇੱਥੇ ਬਣਾ ਲਵਾਂਗੇ।
ਹਾਂ, ਕੋਈ ਗੱਲ ਨਹੀਂ ਆਂਟੀ ਜੀ, ਕੱਲ ਮਿਲਦੇ ਆ ਫਿਰ।
ਚਲੋ ਠੀਕ ਹੈ।
ਚਲੋ ਚੱਲੀਏ ਹੁਣ ਘਰੇ।
ਹਾਂ, ਕੋਈ ਗੱਲ ਨਹੀਂ, ਕੱਲ ਤੁਸੀਂ ਟਾਈਮ ਸਿਰ ਆਏ ਨਾ, ਨਹੀਂ ਆਏ ਤੁਹਾਨੂੰ ਮੈਂ ਲੈ ਜਾਵਾਂਗੀ।
ਚਲੋ
ਤੇ ਸਾਰੀਆਂ ਗੱਲ ਤੂੰ ਛੱਡ ਜੀ, 2 ਮਿੰਟ ਲੱਗਣਾ ਐਕਟਿਵਾ ਦੇ ਉੱਤੇ।
ਕੋਈ ਗੱਲ ਨਹੀਂ, ਮੈਂ ਹੀ ਛੱਡ ਜਾਇਆ ਕਰਾਂਗੀ।
ਹਾਂ, ਛੱਡ ਜੀ, ਛੱਡ ਜੀ, ਚੱਲ ਠੀਕ,
ਚਲੋ ਚੱਲੀਏ।
ਚਲੋ,
ਚਲੋ ਚਲੋ, ਧਿਆਨ ਨਾਲ ਜਾਣਾ ਹੈ ਤੇ ਮੈਂ ਆ ਜਾਵਾਂਗੀ। ਧਿਆਨ ਰੱਖੀ ਇਹਨਾਂ ਦਾ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਆਂਟੀ, ਚਲੋ।
ਚਲਾਈ ਪੁੱਤਰ ਤੂੰ ਵੀ ਹੈ ਨਾ, ਤੂੰ ਕੁਛ ਖਾਧਾ ਨਾ ਪੀਤਾ। ਹਾਏ ਭੈਣ ਜੀ ਹੈਂ,
ਕੱਲ ਮਿਲਾਂਗੇ।
ਕੋਈ
ਹਾਂ ਚਲੋ ਚਲੋ ਚਲੋ।
ਜੇ ਜਸਵੀਰ ਦੀਦੀ ਹੁੰਦੇ, ਉਹਨਾਂ ਨੇ ਖੁਸ਼ ਹੋ ਜਾਣਾ ਸੀ ਪੁਸ਼ਪਿੰਦਰ ਭੈਣ ਜੀ ਨੂੰ ਵੇਖ ਕੇ। ਚੱਲ ਕੋਈ ਗੱਲ ਨਹੀਂ, ਕੱਲ ਉਹਨਾਂ ਨੇ ਆਉਣਾ ਹੀ ਹੈ, ਕੱਲ ਫਿਰ ਧੁੱਪੇ ਬਵਾਂਗੇ। ਤੇ ਬੂਹਾ ਬੰਦ ਕਰਾਂ ਹੈਂ ਭਲਾ, ਬੂਹਾ ਤੇ ਬੰਦ ਕਰਾਂ। ਪਰਸ ਵਿਚਾਰੇ ਇੱਥੇ ਹੀ ਛੱਡ ਗਏ ਆ, ਹੈਗਾ ਤੇ ਪੁਸ਼ਪਿੰਦਰ ਭੈਣ ਜੀ ਦਾ ਹੀ ਹੈ। ਚੱਲ 2 ਮਿੰਟ ਮੈਂ ਉਹਨਾਂ ਨੂੰ ਦੇ ਆਵਾਂ ਜਾ ਕੇ, ਪਰਸ ਦੇ ਆਵਾਂ।
ਕਿਰਨ ਪੁੱਤਰ, ਜਾ ਲਿਆ ਫਿਰ ਖਿਚੜੀ ਜਿਹੜੀ ਬਣਾਈ, ਦਲੀਆ ਦੁਲੀਆ ਜੋ ਬਣਾਇਆ ਈ, ਲੈ ਆ। ਮੈਂ ਫਿਰ ਦਵਾਈ ਵੀ ਖਾਣੀ, ਭੁੱਖ ਲੱਗੀ ਮੈਨੂੰ।
ਕਿਹੜੀ ਖਿਚੜੀ, ਕਿਹੜਾ ਦਲੀਆ, ਕਿਹਦੀ ਗੱਲ ਕਰਨ ਦੇ ਜੇ?
ਆਪ ਤੇ ਤੂੰ ਉੱਥੇ ਕਿਹਾ ਵਾ ਮੈਂ ਸਾਰਾ ਕੁਝ ਮਟਰਾਂ ਵਾਲਾ ਦਲੀਆ ਬਣਾ ਕੇ ਆਈ ਹਾਂ, ਖਿਚੜੀ ਬਣਾ ਆਈ ਹਾਂ।
ਕਹਿਣ 'ਚ ਕੀ ਆ? ਕਹਿਣ 'ਚ ਤਾਂ ਮੈਂ ਕੁਛ ਵੀ ਕਹਿ ਦਿੱਤਾ ਉੱਥੇ, ਇਹਦਾ ਮਤਲਬ ਇਹ ਥੋੜਾ ਸਾਰਾ ਕੁਛ ਮੈਂ ਕਰਨਾ। ਜੇ ਕੁਛ ਖਾਣਾ ਵਾ ਨਾ, ਰੱਬ ਨੇ ਹੱਥ ਪੈਰ ਸਲਾਮਤ ਦਿੱਤੇ ਆ, ਜਾਓ ਰਸੋਈ ਦਾ ਰਸਤਾ ਉਹ ਆ, ਜਾ ਕੇ ਬਣਾਓ ਤੇ ਖਾਓ।
ਤੂੰ ਸਾਰਾ ਕੁਝ ਝੂਠ ਸੀ ਜਿਹੜਾ ਤੂੰ ਉੱਥੇ ਬੋਲੀ ਹੈ? ਮੈਂ ਸਵੇਰ ਤੋਂ ਲੈ ਕੇ ਰਾਤ ਤੱਕ, ਬੈੱਡ ਤੇ ਬਹਿਣ ਤੱਕ, ਦੁੱਧ ਵੀ ਦਿੰਦੀ ਹਾਂ ਸਾਰਾ, ਉਹ ਸਭ ਕੁਝ ਝੂਠ ਹੀ ਬੋਲੀ ਗਈ ਹਾਂ ਉੱਥੇ?
ਜੋ ਮਰਜ਼ੀ ਸਮਝੋ, ਝੂਠ ਸਮਝੋ ਭਾਵੇਂ ਸੱਚ ਸਮਝੋ, ਬਾਕੀ ਕਰਨਾ ਤੇ ਆਪੇ ਹੀ ਪੈਣਾ। ਮੇਰੇ ਤੋਂ ਕੋਈ ਉਮੀਦ ਨਾ ਰੱਖਿਓ ਕਿ ਮੈਂ ਤੁਹਾਨੂੰ ਬਣਾ ਬਣਾ ਕੇ ਖਵਾਵਾਂਗੀ।
ਪੁੱਤਰ, ਜੋ ਤੂੰ ਉੱਥੇ ਕਹਿ ਕੇ ਆਈ ਹੈ ਤੇ ਮਤਲਬ ਮੈਂ ਤੁਹਾਨੂੰ ਕੱਲ ਮੰਮੀ ਨੂੰ ਛੱਡ ਜਾਵਾਂਗੀ, ਉਹ ਝੂਠ ਸੀ?
ਆਹੋ, ਤੇ ਝੂਠ ਸੀ? ਨਾਲੇ ਕੀ ਛੱਡ ਕੇ ਆਵਾਂਗੀ, ਛੱਡ ਕੇ ਆਵਾਂਗੀ ਲਾਈ ਆ। ਉਹੋ ਜੀ ਵਿਹਲੀ ਹੋ ਤੇ ਉਹੋ ਜਿਹੇ ਵਿਹਲੇ ਤੁਸੀਂ। ਕਰਨਾ ਕੀ ਉੱਥੇ ਜਾ ਕੇ? ਸਭ ਪਤਾ ਮੈਨੂੰ। ਉੱਥੇ ਜਾ ਕੇ ਨੂੰਹਾਂ ਦੀਆਂ ਚੁਗਲੀਆਂ ਹੀ ਕਰਨੀਆਂ, ਮੇਰੀ ਨੂੰਹ ਇਸ ਤਰ੍ਹਾਂ, ਮੇਰੀ ਨੂੰਹ ਉਸ ਤਰ੍ਹਾਂ। ਹੋਰ ਕੋਈ ਕੰਮ ਕਾਰ ਕਰਨਾ ਉੱਥੇ? ਘਰੇ ਬਹਿ ਕੇ ਚੁੱਪ ਕਰਕੇ ਘਰ ਦਾ ਕੰਮ ਨਹੀਂ ਹੁੰਦਾ? ਕਰਨਾ ਕੀ ਆ ਉੱਥੇ ਜਾ ਕੇ?
ਪੁੱਤ ਚੱਲ ਫਿਰ ਪਾਣੀ ਗਰਮ ਦੇ ਦੇ, ਮੈਂ ਦਵਾਈ ਤੇ ਖਾਵਾਂ।
ਓ ਹੈਲੋ, ਪਾਣੀ ਗਰਮ ਕਰਨਾ ਨਾ, ਉਹ ਆਪੇ ਜਾ ਕੇ ਕਰ ਲੋ। ਪਹਿਲਾਂ ਖਾਣ ਪੀਣ ਦਾ ਪਰਹੇਜ਼ ਨਹੀਂ ਰੱਖਣਾ ਤੇ ਹੁਣ ਖਾਂਸੀ ਲਵਾ ਕੇ ਖਾਉਂ ਖਾਉਂ ਕਰਨ ਦੇ। 500 ਰੁਪਈਆ ਮੇਰਾ ਲਵਾਤਾ ਵਾ। ਅੱਜ ਤੋਂ ਬਾਅਦ ਜੇ ਕੋਈ ਤਲੀ ਤੁਲੀ ਚੀਜ਼ ਖਾ ਲਈ ਨਾ, ਆਪਣਾ ਹਿਸਾਬ ਲਾ ਲਿਓ ਤੁਸੀਂ। ਖਾਣਾ ਬਸ ਮੂੰਹ ਤੇ ਕੰਟਰੋਲ ਨਹੀਂ ਆ, ਕਦੀ ਮੈਂ ਆਹ ਖਾ ਲਾਂ, ਕਦੀ ਉਹ ਖਾ ਲਾਂ। ਮੂੰਹ ਤੇ ਨਾ ਟੇਪ ਲਾ ਕੇ ਰੱਖੋ, ਜਦ ਆ ਕਿ ਜਿਹੜੀ ਵੀ ਚੀਜ਼ ਦਿਖੇ ਨਾ ਮੈਂ ਖਾਣ ਲਵਾਂ। ਰਸੋਈ 'ਚ ਵੜ ਕੇ ਚੋਰੀ ਚੋਰੀ ਚੀਜ਼ਾਂ ਖਾਂਦੇ ਰਹਿੰਦੇ, ਉਹਦੇ ਕਰਕੇ ਇਹ ਸਾਰੀ ਪ੍ਰੋਬਲਮ ਹੋਈ ਹੈ। ਹੈਲੋ, ਚਲੋ ਉੱਠੋ, ਉੱਠ ਕੇ ਜਾਓ ਰਸੋਈ 'ਚ, ਪਾਣੀ ਗਰਮ ਕਰੋ, ਦਵਾਈ ਖਾਓ। ਨਾਲ ਹੀ ਉੱਥੇ ਪਈ ਆ ਮੇਥੀ, ਮੇਥੀ ਨੂੰ ਚੰਗੀ ਤਰ੍ਹਾਂ ਕੱਟ ਕੇ ਧੋ ਧੋ ਕੇ ਨਾਲ ਆਲੂ ਕੱਟ ਕੇ ਬਰੀਕ ਬਰੀਕ ਤੇ ਲਸਣ ਛਿੱਲ ਕੇ, ਬਾਕੀ ਜਿਹੜੀਆਂ ਕੱਚੀਆਂ ਸਬਜ਼ੀਆਂ ਪਈਆਂ ਉਹਨਾਂ ਨੂੰ ਛਿੱਲ ਕੇ ਨਾ ਫਰੀਜ਼ਰ 'ਚ ਲਾ ਦੇ, ਠੀਕ ਹੈ ਨਾ? ਜੇ ਹੋ ਸਕੇ ਮੇਥੀ ਨੂੰ ਤੜਕਾ ਵੀ ਲਾ ਦੀ। ਕੀ ਹੋ ਗਿਆ? ਆਪਣੀ ਸਹੇਲੀ ਵੀ ਵੇਖੀ ਸੀ ਨਾ, ਕਿਤਨਾ ਘਰ ਦਾ ਸਾਰਾ ਕੰਮ ਕਰਦੀ ਹੈ, ਤੇ ਤੁਸੀਂ ਹੱਟੇ ਕੱਟੇ ਤੇ ਕੁਛ ਨਹੀਂ ਕਰ ਸਕਦੇ। ਹਿੱਲਣ ਕਿਉਂ ਨਹੀਂ ਦੇਈ? ਜਾ ਹਿੱਲ ਜਾ ਕੇ ਕੋਈ ਕੰਮ ਕਾਰ ਕਰ ਲੈ, ਇੱਥੇ ਮੇਰੇ ਸਰਾਣੇ ਬੈਠੀ ਹੋਈ ਹੈ। ਜਾਓ ਹੁਣ। ਮੇਰੇ ਵੱਲ ਇਤਨੇ ਕੀ ਬਿਟਰ ਬਿਟਰ ਵੇਖੀ ਜਾਂਦੇ ਜੇ? ਕੀ ਹੋ ਗਿਆ? ਉਹ ਕੀ ਉਧਰ ਵੇਖੀ ਜਾਂਦੇ ਜੇ? ਉੱਠਦੇ ਜਾਂਦੇ ਕਿ ਨਹੀਂ, ਕਿ ਹੋਰ ਅੱਗੇ ਧੱਕਾ ਮਾਰਾਂ, ਰਸੋਈ ਤੱਕ ਵੀ ਪਹੁੰਚ ਜਾਓਗੇ? ਮੰਜੂ ਆਂਟੀ, ਤੁਸੀਂ?
ਕੋਈ ਇੱਧਰ ਹੋਣਾ ਜਰਾ। ਵਾਹ ਕਿਰਨ ਵਾਹ, ਤੇਰਾ ਇਹ ਰੂਪ ਹੈ? ਇਸ ਤਰ੍ਹਾਂ ਰੱਖਿਆ ਹੈ ਇਹਨਾਂ ਨੂੰ? ਬਾਹਰ ਤੇ ਅਸੀਂ ਤੇਰੀ ਇੰਨੀ ਸਿਫਤ ਕਰਦੇ, ਕਿਰਨ ਵਰਗੀ ਕੋਈ ਨੂੰਹ ਹੀ ਇੰਨੀ। ਤੇ ਕਿਰਨ ਦੇਖ ਜਰਾ ਕੁ, ਘਰ ਕੀ ਹਾਲ ਕੀਤਾ ਹੋਇਆ ਉਹਦਾ। ਇੰਨੀ ਅਗਲੀ ਬਿਮਾਰ ਹੈ, ਉਹਨੂੰ ਕਹਿੰਦੇ ਵੀ ਮੇਥੀ ਚੀਰ, ਪਾਣੀ ਆਪੇ ਪੀ ਲੈ, ਨਹੀਂ ਤੇ ਮੈਂ ਧੱਕਾ ਮਾਰਾਂਗੀ। ਮੈਂ ਤੇ ਖੁਸ਼ ਹੀ ਬੜਾ ਹੋਈ ਅੱਜ ਕਿ ਪੁਸ਼ਪਿੰਦਰ ਭੈਣ ਜੀ ਨੂੰ ਐਡੀ ਵਧੀਆ ਨੂੰਹ ਮਿਲੀ ਹੈ। ਪਰ ਨੂੰਹ ਰੱਬ ਇਹੋ ਜਿਹੀ ਕਿਸੇ ਨੂੰ ਵੀ ਨਾ ਦੇਵੇ। ਇੰਨੀ ਉਹਦੀ ਛਾਤੀ 'ਚੋਂ ਆਵਾਜ਼ ਆਣ ਡਈ, ਇੰਨੀ ਉਹ ਬਿਮਾਰ ਹੈ, ਉਹਨੂੰ ਕਹਿੰਦੀ ਸਬਜ਼ੀ ਚੀਰ, ਤੇ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਹੈ ਤੇ ਬਾਹਰ 'ਚ ਤੂੰ ਵੱਡੀ ਟੋਰ ਬਣਾਈ ਹੋਈ ਹੈ ਆਪਣੀ। ਮੈਂ ਆਪਣੀ ਸੱਸ ਨੂੰ ਦਲੀਆ ਦਿੰਨੀ ਹੈ, ਮੈਂ ਆਪਣੀ ਸੱਸ ਨੂੰ ਫਰੂਟ ਦਿੰਨੀ ਹੈ, ਮੰਜੇ ਤੋਂ ਪੈਰ ਨਹੀਂ ਲਾਹਣ ਦਿੰਦੀ ਥੱਲੇ। ਮੈਂ 500 ਰੁਪਏ ਦੀ ਦਵਾਈ ਲੈ ਕੇ ਆਈ ਹੈ ਤੇ ਨਾਲੇ ਤੂੰ ਉਹਨੂੰ ਸੁਣਾਉਣ ਡਈ ਆ। ਉਹਦੀ ਕਮਾਈ ਹੋਈ ਹੈ। ਸ਼ਰਮ ਕਰ, ਕੱਲ੍ਹ ਨੂੰ ਤੁਹਾਡੇ ਧੀਆਂ ਪੁੱਤਰ ਵੀ ਇਦਾਂ ਹੀ ਕਰਨਗੇ।
ਨਹੀਂ ਨਹੀਂ ਆਂਟੀ, ਇਸ ਤਰ੍ਹਾਂ ਨਾ ਕਹੋ ਤੁਸੀਂ।
ਤੇ ਕਿਉਂ ਨਾ ਕਵਾਂ? ਜੋ ਬੀਜਿਆ ਨਾ ਉਹੀ ਬੋਣਾ ਪੈਣਾ। ਜੋ ਤੂੰ ਉਹਦਾ ਹਾਲ ਕਰਨ ਡਈ ਆ। ਹਜੇ ਸ਼ੁਕਰ ਕਰ ਜਸਵੀਰ ਭੈਣ ਜੀ ਨਹੀਂ ਆਏ, ਤੈਨੂੰ ਦੱਸੇ ਸਵਾਦ ਚੰਗੀ ਤਰ੍ਹਾਂ। ਆਇਆ ਕਰੋ ਭੈਣ ਜੀ ਤੁਸੀਂ ਸਾਡੇ ਕੋਲ। ਇਹਦੀ ਕੀ ਮਜਾਲ ਜੇ ਤੁਹਾਨੂੰ ਰੋਕ ਦੇਵੇਗੀ? ਤੇ ਅੱਜ ਦੀ ਜੰਮੀਆਂ ਕੋਲ ਅਸੀਂ ਡਰਨਾ ਵਾ? ਸੱਸ ਮਾਂ ਇਸ ਕਰਕੇ ਚੁੱਪ ਰਹਿੰਦੀ ਹੈ ਕਿ ਬਾਹਰ ਗੱਲ ਨਾ ਜਾਵੇ ਕਿਤੇ, ਕਿ ਬੇਇੱਜ਼ਤੀ ਹੋਵੇਗੀ। ਪਰ ਇਹੋ ਜਿਹੀਆਂ ਨੂੰਹਾਂ, ਜ਼ੁਬਾਨ ਹੀ ਇਹਦੀ ਬੜੀ ਹੈ। ਕੋਈ ਹਾਲ ਨਹੀਂ, ਨਾ ਡਰਨਾ ਨਹੀਂ ਕਿਸੇ ਕੋਲੋਂ। ਅਸੀਂ ਬੈਠੀਆਂ ਹੀ ਆ ਮੈਂ, ਕੋਈ ਵੀ ਤੁਹਾਨੂੰ ਗੱਲ ਕਰਦੀ ਆ ਸਾਨੂੰ ਦੱਸੋ। ਤੇ ਤੂੰ ਵੀ ਸਮਝ ਆ, ਟਟ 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 ਜਿਹੜੀ ਜਿਹੜੀ ਜ਼ੁਬਾਨ ਚਲਾਨੀ ਹੈ। ਐ ਨਹੀਂ ਸੱਸ ਮਾਂ ਚੁੱਪ ਰਹਿੰਦੀ, ਤੂੰ ਜੋ ਮਰਜ਼ੀ ਬੋਲੀ ਜਾਵੇਂ। ਸਿਰਫ ਇੱਜ਼ਤ ਤੋਂ ਬੰਦਾ ਡਰਦਾ ਵਾ, ਇਹ ਲੋਕੀ ਕੀ ਕਹਿਣਗੇ।
ਠੀਕ ਹੈ ਮੰਜੂ, ਮੈਂ ਆਇਆ ਕਰਾਂਗੀ।
ਆਣਾ ਕਰਨਾ, ਆਣਾ ਕਰਨਾ।
ਮੈਂ ਤੇ ਇੱਜ਼ਤ ਤੋਂ ਡਰਦੀ ਸੀ ਕਿ ਲੋਕਾਂ ਨੂੰ ਪਤਾ ਨਾ ਲੱਗੇ ਮੇਰੇ ਘਰ 'ਚ ਕੀ ਮੇਰਾ ਹਾਲਤ ਕਰਦੀ ਪਈ ਹੈ। ਮੈਂ ਇਸ ਲਈ ਡਰੀ ਜਾਂਦੀ ਪਈ ਸੀ।
ਨਹੀਂ, ਡਰਨਾ ਕਾਹਦੇ ਵਾਸਤੇ ਤੁਸੀਂ? ਉਹ ਤੇ ਰੱਬ ਵੱਲੋਂ ਤੁਹਾਡਾ ਵੇਖੋ ਪਰਸ ਰਹਿ ਗਿਆ ਸੀ ਉੱਧਰ, ਮੈਂ ਤੇ ਪਰਸ ਦੇਣ ਆਈ ਆ ਤੁਹਾਨੂੰ।
ਪਰ ਨਹੀਂ, ਇਹ ਵਿਸ਼ਵਾਸ ਦੇ ਕਾਬਿਲ ਹੈ। ਮੈਂ ਤਾਂ ਬਾਹਰ ਜਾ ਕੇ ਤੇਰੇ ਸਾਹਮਣੇ ਕਿੰਨੀ ਇਹਦੀ ਸਿਫਤ ਕਰਦੀ ਸੀ।
ਇਹ ਇੱਜ਼ਤ ਕਰਾਉਣ ਦੇ ਕਾਬਿਲ ਹੀ ਹੈ ਨਹੀਂ।
ਇਹ ਨਹੀਂ ਕਾਬਿਲ ਹੈਗੀ ਇੱਜ਼ਤ ਕਰਾਉਣ ਦੇ।
ਬਸ ਕਰੋ ਆਂਟੀ। ਮੰਮੀ, ਮੇਰੀ ਗੱਲ ਸੁਣੋ, ਪਲੀਜ਼ ਮੈਨੂੰ ਮਾਫ ਕਰ ਦਿਓ। ਮੈਨੂੰ ਪਤਾ ਮੈਂ ਤੁਹਾਡੇ ਨਾਲ ਗਲਤ ਕੀਤਾ ਵਾ।
ਗਲਤ ਨਹੀਂ ਕੀਤਾ, ਬਹੁਤ ਗਲਤ ਕੀਤਾ ਤੂੰ ਮੇਰੇ ਨਾਲ।
ਪਰ ਮੌਕਾ ਤੇ ਹਰ ਇੱਕ ਨੂੰ ਮਿਲਦਾ ਨਾ। ਅੱਜ ਤੋਂ ਬਾਅਦ ਤੁਸੀਂ ਟੈਨਸ਼ਨ ਨਾ ਲਓ, ਮੈਂ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਕਰਦੀ। ਮੈਂ ਨਾ ਪੂਰਾ ਤੁਹਾਡਾ ਧਿਆਨ ਰੱਖਾਂਗੀ। ਪਲੀਜ਼ ਮੈਨੂੰ ਮਾਫ ਕਰ ਦਿਓ।
ਚਲੋ ਕੋਈ ਗੱਲ ਨਹੀਂ ਭੈਣ ਜੀ। ਪੁੱਤਰ, ਮਾਵਾਂ ਧੀਆਂ ਬਣ ਕੇ ਰਹੀਦਾ ਹੁੰਦਾ ਵਾ।
ਚਲੋ।
ਲੋਕਾਂ ਨੂੰ ਵੀ ਦੱਸ ਦਈਏ।
ਆ ਜਾ, ਆ ਜਾ, ਆ ਜਾ। ਮੈਂ ਆ ਜਾਵਾਂ ਹੁਣ? ਮੇਰੀ ਦੁਪੱਟਾ, ਚਲੋ ਜੀ।
ਤੁਸੀਂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਾਡੀ ਭੈਣ ਜੀ ਅੱਜ ਬਹੁਤ ਰੋਏ ਆ, ਵਾਕਈ ਬਿਮਾਰ ਵੀ ਬਹੁਤ ਹੋਏ ਜੇ ਆ।
ਮੈਂ ਕਿਹਾ ਦੁਪੱਟਾ ਲੈ ਲਵਾਂ ਜੀ।
ਲਓ ਜੀ, ਲਓ, ਲਓ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਰਾ ਪਰਿਵਾਰ ਠੀਕ ਠਾਕ ਹੋਏਗਾ। ਅੱਜ ਦੀ ਸਟੋਰੀ ਥੋੜੀ ਜੀ ਬੜੀ ਵਧੀਆ ਸੀ, ਇਮੋਸ਼ਨਲ ਵੀ ਹੈਗੀ ਸੀ। ਅੱਜ ਦੀ ਸਟੋਰੀ 'ਚ ਬੇਸਿਕਲੀ ਇਹ ਦਿਖਾਇਆ ਗਿਆ ਕਿ ਕਈ ਨੂੰਹਾਂ, ਕਈ ਨੂੰਹਾਂ, ਹਰ ਇੱਕ ਨਹੀਂ ਨੂੰਹ, ਅੱਜ ਕੱਲ੍ਹ ਦੀਆਂ ਤੇ ਵੈਸੇ ਭੈਣ ਜੀ ਨੂੰਹਾਂ ਹੈ ਹੀ ਚੰਗੀਆਂ, ਪਰ ਕੁਝ ਪਰਸੈਂਟ ਹਜੇ ਵੀ ਹੈਗੀਆਂ।
ਹੈਗੀਆਂ, ਹੈਗੀਆਂ, ਹੈਗੀਆਂ।
ਜਿਹੜੀਆਂ ਮੂੰਹ ਤੇ ਬੜੀਆਂ ਚੰਗੀਆਂ ਬਣਦੀਆਂ, ਬਾਹਰ ਜਾ ਕੇ ਆਪਾਂ ਸੱਸ ਦੀ ਬੜੀ ਸੇਵਾ ਕਰਦੀਆਂ, ਬੜੀ ਪੁੱਛ ਗਿੱਛ ਕਰਦੀਆਂ ਜੇ ਆ, ਲੇਕਿਨ ਘਰ ਦੇ ਵਿੱਚ ਉਹਨਾਂ ਦੀ ਕਿਹੜੀ ਜ਼ਬਾਨ ਹੁੰਦੀ ਆ, ਕੀ ਹੁੰਦਾ ਹੈ, ਉਹ ਸਿਰਫ ਘਰ ਵਾਲਿਆਂ ਨੂੰ ਪਤਾ ਹੁੰਦਾ ਹੈ।
ਪਰ ਕਰਦੀਆਂ।
ਲੇਕਿਨ ਘਰ ਵਾਲੇ ਆਪਣੀ ਇੱਜ਼ਤ ਕਰਕੇ ਕਿਸੇ ਨੂੰ ਦੱਸਦੇ ਨਹੀਂ ਹੈਗੇ।
ਨਹੀਂ, ਚੁੱਪ ਕਰ।
ਵੇਖੋ, ਸੱਸ ਦੀਆਂ ਕੀਤੀਆਂ ਜੇ ਬਾਹਰ ਪਤਾ ਲੱਗ ਜੇ ਕਿ ਨੂੰਹ ਨੂੰ ਪਤਾ ਲੱਗ ਜੇ ਕਿ ਸੱਸ ਮੇਰੀ ਕਰਦੀ, ਤੇ ਨੂੰਹ ਨੇ ਘਰ ਸਿਆਪਾ ਪਾ ਦੇਣਾ।
ਸਿਆਪਾ ਪਾ ਦੇਣਾ।
ਕਿ ਮੈਂ ਆਪਣੇ ਬੰਦੇ ਨੂੰ ਕਹਿ ਦੇਣਾ ਕਿ ਵੇਖ ਲਓ, ਮੈਂ ਤੁਹਾਡੀ ਮਾਂ ਆਹ ਗੱਲ ਕਰਕੇ ਆਈ ਹੈ। ਤੇ ਸੱਸ ਐਸੇ ਸ਼ਰਮ ਕਰਕੇ ਚੁੱਪ ਕੀਤੀ ਰਹਿੰਦੀ ਆ ਕਿ ਜੇ ਮੈਂ ਆਪਣੀ ਨੂੰਹ ਦੀ ਦੱਸਤੀ ਤੇ ਮੇਰੇ ਪੁੱਤ ਨੇ ਲੜਾਈ ਹੋਣੀ ਦੋਵਾਂ 'ਚ।
ਘਰ 'ਚ ਕਲੇਸ਼ ਪੈ ਜਾਣਾ ਵਾ।
ਪੈ ਜਾਣਾ।
ਪੁੱਤ ਨੇ ਕਹਿਣਾ, ਪਤਾ ਮੇਰੀ ਮਾਂ ਹੀ ਕਰਦੀ ਰਹਿੰਦੀ ਆ।
ਝੂਠ ਬੋਲਦੀ ਆ।
ਸਹੇਲੀਆਂ ਭੈਣਾਂ ਕੋਲ ਬੈਠੀ ਰਹਿੰਦੀ ਆ।
ਹਾਂ।
ਉਹ ਵਿਚਾਰੀ ਭਾਵੇਂ ਆਪਣਾ ਸੁੱਖ ਦੁੱਖ ਫੋਲਦੀ ਹੋਵੇ।
ਤੇ ਐਸ ਕਰਕੇ ਜਿਹੜੀਆਂ ਨੂੰਹਾਂ ਵੀ ਇਸ ਤਰ੍ਹਾਂ ਕਰਦੀਆਂ ਤੇ ਸੱਸਾਂ ਚੁੱਪ ਕੀਤੀਆਂ ਰਹਿੰਦੀਆਂ, ਉਹ ਸਿਰਫ ਮਜਬੂਰੀ ਦੀ ਖਾਤਰ ਚੁੱਪ ਕੀਤੀਆਂ ਰਹਿੰਦੀਆਂ ਜੇ। ਬਾਕੀ ਇਹ ਨਹੀਂ ਕਿ ਸੱਸਾਂ ਦੇ ਮੂੰਹ 'ਚ ਜ਼ਬਾਨ ਨਹੀਂ ਹੈਗੀ।
ਜਾਂ ਡਰ ਜਾਂਦੀਆਂ ਵਾ।
ਜਿਹੜੀ ਜਨਾਨੀ ਆਪਣਾ ਘਰ ਚਲਾਉਣਾ ਜਾਣਦੀ ਆ ਨਾ, ਉਹ ਸਿੱਧਿਆਂ ਕਰਨਾ ਵੀ ਜਾਣਦੀ ਆ।
ਨੂੰਹ ਨੂੰ ਸਿੱਧਿਆਂ ਕਰਨਾ ਵੀ ਜਾਣਦੀ।
ਤੇ ਸਿਰਫ ਭੈਣ ਜੀ, ਐਸੇ ਕਰਕੇ ਕਈ ਸੱਸਾਂ, ਹਜੇ ਵੀ ਕਈ ਸੱਸਾਂ ਹੈਗੀਆਂ ਕਿ ਜਿਹੜੀਆਂ ਚੁੱਪ ਕਰ, ਚੱਲ ਛੱਡ ਪਰਾਂ, ਕੀ ਕਲੇਸ਼ ਹੈ, ਜੋ ਕੁਝ ਹੈ, ਹੋਰ ਕੁਝ ਨਹੀਂ, ਮੁੰਡੇ ਹੀ ਲੜ ਪੈਣਗੇ ਮਾਂ ਨਾਲ, ਮੁੰਡੇ ਹੀ ਲੜ ਪੈਣਗੇ।
ਇੱਜ਼ਤ ਤੋਂ ਬੈਠੀ ਰਹਿੰਦੀ ਹੈ ਕਿ ਉਹ ਸਿਰਫ ਬੱਚਿਆਂ ਦਾ ਮੋਹ ਮਾਰ ਜਾਂਦਾ ਵਾ ਕਿ ਘਰ 'ਚ ਕਲੇਸ਼ ਨਾ ਹੋਵੇ ਕਿ ਬਈ ਮੁੰਡਾ ਮੇਰਾ ਕੀ ਕਵੇਗਾ।
ਚੁੱਪ ਬਿਲਕੁਲ, ਬਿਲਕੁਲ।
ਜਾਂ ਮੇਰਾ ਆਦਮੀ ਕੀ ਕਹੇ, ਆਦਮੀ ਦਾ
ਭੈਣ ਜੀ, ਹੋਰ ਕੁਝ ਨਹੀਂ, ਕਈ ਤਾਂ ਬੋਰੀ ਬਿਸਤਰਾ ਚੁੱਕਦੀ ਤੇ ਚੱਲ ਮੈਂ ਚੱਲੀ ਪੇਕੇ। ਉਹੋ ਜਿਹੇ ਪੇਕੇ ਵੀ ਕਹਿੰਦੇ, "welcome ਧੀਏ, ਆ ਜਾ, ਬਹਿ।"
ਆ ਜਾ, ਆ ਜਾ, ਹਾਂ।
ਪਰ ਜਦੋਂ ਧੀ ਵਿਆਹੀ ਗਈ, ਆਪਣੇ ਘਰ ਰਹਿਣਾ ਚਾਹੀਦਾ ਥੋੜ੍ਹਾ।
ਭੈਣ ਜੀ, ਪਹਿਲਾ ਸਮਾਂ ਚੰਗਾ ਸੀ।
ਉਹ ਤੇ ਹੈ ਹੀ।
ਪਹਿਲਾਂ ਫੋਨ ਨਹੀਂ ਸੀ।
ਫੋਨ ਨਹੀਂ ਨਾ ਸੀ ਇਹ।
ਕਿਰਨ, ਨਹੀਂ, ਹਜੇ ਵੀ ਕਈ, ਚਲੋ ਇਹਦੇ ਬਾਰੇ ਮੈਂ ਫੇਰ ਗੱਲ ਕਰਾਂਗੀ। ਕਈ ਉਦੋਂ ਮਾਂ ਪਿਓ ਪਤਾ ਕੀ ਕਹਿੰਦੇ ਹੁੰਦੇ, ਧੀਆਂ ਨੂੰ ਸ਼ਿਕਸ਼ਾ ਦਿੰਦੇ ਹੁੰਦੇ ਸੀ, "ਪੁੱਤ, ਹੁਣ ਤੂੰ ਆਪਣੇ ਘਰ ਦੀ ਮਾਂ ਨੂੰ ਮਾਂ, ਸੱਸ ਨੂੰ ਮਾਂ ਸਮਝਣਾ, ਹੈ ਨਾ? ਹੱਸਦੇ ਆਣਾ, ਹੱਸਦੇ ਜਾਣਾ।"
ਤੇ ਹੋਰ।
ਤੇ ਪਰ ਅੱਜ ਕੱਲ੍ਹ
ਪਹਿਲਾਂ ਨੂੰਹਾਂ ਜਿਹੜੀਆਂ ਨਾ, ਸੱਸਾਂ ਕੋਲੋਂ ਡਰਦੀਆਂ ਹੁੰਦੀਆਂ ਸੀ, ਤੇ ਅੱਜ ਕੱਲ੍ਹ ਸੱਸਾਂ ਨੂੰ ਡਰਾਉਂਦੀ ਅਰਥੀ ਆਵੇ।
ਅਰਥੀ ਆਵੇ। ਅਰਥੀ ਆਵੇ।
ਅੱਜ ਕੱਲ੍ਹ ਸੱਸਾਂ ਡਰਦੀਆਂ ਜੇ।
ਹਾਂ।
ਸੱਸੀਆਂ ਆਪਣੀ ਇੱਜ਼ਤ ਨੂੰ
ਪਰ ਕੋਈ
ਇੱਕ ਮਿੰਟ, ਵੈਸੇ ਇੱਕ ਗੱਲ ਦੱਸਾਂ, ਕੈਮਰਾ ਚੱਲਣ ਤੇ ਨਹੀਂ ਡਿਆ?
ਡਰਦੀਆਂ ਨਾ, ਇੱਜ਼ਤ ਨੂੰ ਡਰਦੀਆਂ।
ਨਹੀਂ ਚੱਲਣ ਡਿਆ, ਨਹੀਂ ਚੱਲਣ ਡਿਆ, ਨਹੀਂ ਚੱਲਣ ਡਿਆ। ਵੈਸੇ ਆਪਾਂ ਡਰਦੀਆਂ ਤੰਨੇ।
ਪਰ ਅਸੀਂ ਕੰਮ ਵੀ ਤਾਂ ਸਾਰਾ ਕਰਦੀਆਂ ਵਾਂ ਨਾ।
ਚਲੋ ਜੀ, ਠੀਕ ਹੈ, ਇਹ ਤਾਂ ਹਾਸੇ ਮਜ਼ਾਕ ਦੀ ਗੱਲ ਹੈ ਜੀ। ਚਲੋ ਜੀ, ਚੈਨਲ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। Thank you so much.